ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਜਖੇਪਲ ਦੇ ਵਿੱਚ ਜੀ, ਜ਼ਿਲ੍ਹਾ ਸੰਗਰੂਰ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਇਹ ਬੋਰ ਘਰ ਦੇ ਵਿੱਚ ਆਈ, ਛੋਟਾ 5 ਇੰਚੀ ਬੋਰ ਹੈਗਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆਈ ਆ ਕਿ ਬੋਰ ਇਹ ਰੇਤਾ ਮਾਰਨ ਲੱਗ ਗਿਆ। ਤੇ ਪਾ ਕੇ ਕੈਮਰਾ ਕਰਦੇ ਹਾਂ ਚੈੱਕ, ਦੇਖਦੇ ਹਾਂ ਕੀ ਰਿਵਿਊ ਰਹੂਗਾ ਆਪਣੇ ਬੋਰ ਦਾ, ਕੀ ਪ੍ਰੋਬਲਮ ਹੈ ਇਹਦੇ ਵਿੱਚ। ਤੇ ਆ ਰਿਹਾ ਜੀ ਬੋਰ ਆਪਣਾ, ਖੜ੍ਹ ਜਾ ਇੱਕ ਮਿੰਟ।
ਪਾਣੀ ਇਹਨੂੰ ਠੀਕ ਨਹੀਂ ਕਰਦਾ ਭੈਣ ਚੋਦ ਨੂੰ ਇਹਨੂੰ।
ਤੇ ਪਾ ਕੇ ਕੈਮਰਾ ਕਰਦੇ ਚੈੱਕ, ਦੇਖਦੇ ਹਾਂ ਕੀ ਪ੍ਰੋਬਲਮ ਆਪਣੇ ਬੋਰ ਦੇ ਵਿੱਚ। 856।
29 8 50 ਤੇ 6 56।
56।
ਠੀਕ ਆ। ਕਿੰਨਾ ਡੂੰਘਾ ਲੱਗਿਆ ਹੋਇਆ ਬੋਰ ਇਹ?
ਇਹ 360 ਦਾ ਪੱਕਾ ਕਹਿੰਦੇ ਨੇ, 100 ਫੁੱਟ ਸੱਲ ਕਹਿੰਦੇ ਨੇ।
300
60 ਹੀ।
360 ਪੁਆਇੰਟ ਮਾਲ ਹੈਗਾ।
ਮੋਟਰ ਕਿੰਨੇ ਤੇ ਚੱਲਦੀ ਸੀਗੀ?
ਮੋਟਰ 200 ਤੇ ਚੱਲਦੀ ਸੀ।
ਪੂਰੇ?
ਪੂਰਾ ਹੀ ਆ, ਮੈਨੂੰ ਲੱਗਦਾ ਪਤਾ ਨਹੀਂ ਇੱਕ ਵੱਧ ਹੈਗਾ, ਪੂਰਾ ਹੀ ਆ 200।
ਪਾਣੀ ਪਾਤਾ ਤੀ ਜੀ ਸਾਫ?
ਪਾਣੀ ਪਾਤਾ ਸੀਗਾ ਬਾਈ।
ਪਾਈਪ ਵਿੱਚ ਛੱਡ ਕੇ?
ਬਾਲਟੀ ਨਾਲ ਪਾਇਆ ਤੀ, ਢੋਲ ਭਰਿਆ ਸੀਗਾ।
ਠੀਕ ਹੈ।
ਆਹ ਬੋਰ ਆ ਜਿਹੜਾ ਕਾਲਾ ਕਾਲਾ ਜਿਹਾ ਦੀਂਹਦਾ, ਕੈਮਰਾ ਜਾ ਰਿਹਾ ਬੋਰ 'ਚ। ਆ ਜਿੱਥੇ ਜਾਈ ਜਾਂਦਾ ਕੈਮਰਾ ਚਾਨਣ ਦੀਂਹਦਾ, ਉਹ ਥੱਲੇ ਤਾਂ ਫਿਰ ਹਨੇਰਾ ਦਿਖੂਗਾ ਹੀ।
ਫਿਰ ਇਹਦੇ ਵਿੱਚ ਪਤਾ ਲੱਗੂਗਾ ਹੈ।
ਹੂੰ।
ਅੱਛਾ, ਹੋਰ LCD ਵੀ ਪਈ ਆ ਉਹ 'ਚ।
ਉਹ 'ਚ ਵੀ ਆਇਆ ਕੈਮਰਾ, ਉਹ ਵੀ ਰਿਕਾਰਡਿੰਗ ਕਰ ਰਿਹਾ ਮੋਬਾਈਲ ਨਾਲ।
ਕਿੰਨਾ ਹੋ ਗਿਆ ਦੇਖੀ?
ਪਾਣੀ 'ਚ ਵਗ ਗਿਆ ਹੋਣਾ ਨਾ।
ਚੱਲ ਜਾਣ ਦੇ। ਮਾੜਾ ਤਾਂ ਜਾ ਕੇ ਛੱਡੀ ਥੋੜਾ ਜਿਹਾ।
ਹੁਣ ਪਾਣੀ 'ਚ ਗਿਆ ਕੈਮਰਾ।
ਤਾਂ ਜਾ ਕੇ ਛੱਡ ਮਾੜਾ ਜਿਹਾ। ਹੌਲੀ ਛੱਡੀ ਜਮਾ, ਹੌਲੀ ਛੱਡ ਹੁਣ। ਚੱਲ।
260 65 ਫੁੱਟ ਤੇ।
ਹੌਲੀ ਚੱਲ, ਹੌਲੀ ਹੌਲੀ। ਤਾਂ ਚੱਕ ਮਾੜਾ ਜਿਹਾ, ਤਾਂ ਚੱਕ।
ਕੋਕਾ ਗਾ।
ਕੋਕਾ ਲੱਗਾ, ਕੋਈ ਗੱਲ ਨਹੀਂ, ਚੱਲ ਜਾਣ ਦੇ।
ਇਹੀ ਕੋਕੇ ਕਹਿੰਦਾ ਸੀਗਾ ਉਹ।
ਕੋਈ ਗੱਲ ਨਹੀਂ, ਪਿੱਸੀ ਭੇਜ ਦਾਂਗੇ ਇਹਨਾਂ ਨੂੰ। ਮੇਨ ਤਾਂ ਵੱਡਾ ਫਾਲਟ ਹੈ, ਕੋਕੇ ਕਹਿੰਦਾ ਲੱਗ ਜਾਂਦੀ ਹੈ ਰੂੜੀ ਰੂੜੀ ਕੋਈ।
156 ਫੁੱਟ ਤੇ ਹੈ ਪ੍ਰੋਗਰਾਮ।
ਚੱਲ ਜਾਣ ਦੇ।
ਜਿਹੜਾ ਹੁਣ ਕੋਕੇ ਸੀ।
ਕੋਈ ਨਾ, ਕੋਈ ਨਾ।
ਫੁੱਟ ਹੋਰ ਜਾਊਗਾ।
ਕਿੰਨੇ ਤੇ ਟੁੱਟਿਆ ਉਹ?
265 ਫੁੱਟ ਕਹਿੰਦੇ ਤੇ ਬਈ, ਉਹ ਤਾਂ 265 ਤੇ। ਪਾਣੀ ਨਿੱਤਰਿਆ ਨਹੀਂ ਹੈ ਨਾ ਪੂਰਾ।
ਪਾਣੀ ਘੱਟ ਪਿਆ ਹੈਗਾ।
ਹੈਂ?
ਇਹ ਤਾਂ ਕੁਛ ਹੋਰ ਹੀ ਨਿਕਲਿਆ ਨਾ ਪਾਣੀ ਤੋਂ।
ਕਿ ਬਰੇਤੀ ਫਿਰਦੀ ਹੈ?
ਇਹ ਤਾਂ ਊਂ ਕਣ ਜਿਹੇ ਹੁੰਦੇ ਨੇ ਜੀ। ਹੌਲੀ ਉੱਪਰ ਕਰੀ ਮਾੜਾ ਜਿਹਾ। ਥੱਲੇ ਕਰ। ਥੱਲੇ। ਕਿੰਨਾ ਹੋ ਗਿਆ ਰੇ? 200? ਜਾਣ ਦੇ। ਹੌਲੀ, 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 ਹੌਲੀ। ਜਾਣ ਦੇ। ਹੌਲੀ ਚੱਲੀਂ।
ਲਓ ਬਾਹਰ ਨਹੀਂ ਡਾਕਿਆ ਓਏ, ਕੁੱਤਾ ਨਾ ਆ ਜੇ।
ਨਹੀਂ, ਕੋਈ ਸੁਣਨਾ ਨਹੀਂ ਲੱਗਦਾ।
ਕਿੰਨਾ ਹੋ ਗਿਆ? ਮਾੜਾ ਜਿਹਾ ਬੋਲੀਂ। ਉੱਪਰ ਕਰ ਮਾੜਾ ਜਿਹਾ। ਚੱਲ ਜਾਣ ਦੇ। ਇਹ ਤਾਂ ਊਂ ਦਾਗ ਜਿਹਾ ਲੱਗਿਆ ਸੀ। ਚੱਲ। 260 ਤੇ ਆ ਫਲਟਾ।
ਫਿਰ ਨਿੱਤਰ ਜਾਂਦਾ ਬਈ, ਕੇਰਾਂ ਪਾਣੀ ਰੇਤਾ ਚੱਕਦਾ।
ਹੌਲੀ, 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 ਹੌਲੀ ਉੱਪਰ ਕਰ। ਥੱਲੇ ਕਰ। ਉੱਪਰ ਕਰ। ਬਸ ਰੋਕ। ਕਿੰਨਾ ਹੋ ਗਿਆ ਉਰੇ?
ਆ ਵੀ ਹੈਗਾ ਉਰੇ।
ਪਤਾ ਨਹੀਂ ਕੀ। ਉੱਪਰ ਕਰੀਂ ਮਾੜਾ ਜਿਹਾ। ਹੋਰ ਕਰ। ਕਰੀਂ ਉੱਪਰ।
ਚੱਕੀ ਛੱਡਦਾ ਥੋੜਾ ਉੱਤੇ। ਬਸ।
ਉਹ ਤਾਂ ਹਾਲਾ ਤਾਂ ਉਹੀ ਤੇ ਜੁਗਾੜ ਜਾ।
ਉਦੋਂ ਹੀ ਤੀ, ਉਹ ਤਾਂ ਕੋਈ ਰੋਲ ਨਹੀਂ ਏਡਾ।
ਆ ਟੁੱਟਿਆ ਹੋਇਆ ਹੈਗਾ, ਫੁੱਟ ਤੇ ਆ।
ਕਿੱਥੇ? 255।
ਕੱਢ ਲਾ ਹਣੀ।
ਮੈਂ ਦੁਕਾਨ ਤਾਂ ਉਹ ਬਰੇਤੀ ਦਾ ਭਰਿਆ ਪਿਆ ਜਾਂਦਾ।
ਸੋ ਲਓ ਜੀ, ਫਾਈਨਲੀ ਕਿਆ ਕੱਢਦੇ ਕੈਮਰਾ ਬਾਹਰ ਤੇ ਕਰਾਵਾਂਗੇ ਫਿਰ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਾਂਗੇ ਕੀ ਰਿਪੋਰਟ ਤੇ ਕੀ ਡਿਟੇਲ ਆਪਣੇ ਬੋਰ ਦੀ। ਲਓ ਜੀ, ਕਰੋ ਜੀ ਸਟਾਰਟ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅਸੀਂ ਪਿੰਡ ਪਹੁੰਚੇ ਦੀ ਜਖੇਪਲ ਜੀ। ਉਰੇ ਬੋਰ ਮਾਰਦਾ ਤੀ ਰੇਤਾ ਤੇ ਆਪਾਂ ਨੇ ਉਹ ਬੋਰ ਚੈੱਕ ਕਰਨ ਵਾਸਤੇ ਅੱਜ ਪਹੁੰਚੇ ਦੀ ਤੇ ਆਪਾਂ ਨੇ ਬੋਰ ਚੈੱਕ ਕਰ ਲਿਆ ਕੈਮਰੇ ਨਾਲ। ਬੋਰ ਚੈੱਕ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਬੋਰ ਹੈ ਜਿਹੜਾ 155 ਫੁੱਟ ਤੋਂ 255 ਫੁੱਟ ਤੋਂ ਟੁੱਟਿਆ ਹੋਇਆ ਹੈਗਾ, ਉਹਦੇ ਕਾਰਨ ਥੱਲੋਂ ਭਰਿਆ ਹੈਗਾ, ਉਹਦੇ ਕਾਰਨ ਉੱਥੋਂ ਹੀ ਪਾਣੀ ਆਉਂਦਾ ਸੀਗਾ। ਤੇ ਬੋਰ ਲੱਗਿਆ ਹੋਇਆ ਸੀ 450 ਫੁੱਟ, ਤਕਰੀਬਨ 100 ਫੁੱਟ ਸਾਲਾਂ 'ਚ 550 ਤੋਂ ਪਾਣੀ ਆਉਂਦਾ ਸੀਗਾ, ਇਹਦੇ ਕਾਰਨ ਉੱਪਰਲਾ ਹੀ ਪਾਣੀ ਸੀਗਾ ਇਹ। ਤੇ ਆਪਾਂ ਨੇ ਚੈੱਕ ਕਰ ਲਿਆ, ਇਹਨੂੰ ਦੱਸਤਾ ਬਾਈਆਂ ਨੂੰ। ਤੇ ਇਹ ਤੋਂ ਬਾਅਦ ਜਦੋਂ ਵੀ ਕੰਮ ਸਟਾਰਟ ਕਰਨਗੇ, ਜੇ ਰਾਏ ਕਰਕੇ ਸਾਨੂੰ ਦੱਸ ਦੇਣਾ, ਅਸੀਂ ਤੜਕੇ ਕੰਮ ਸਟਾਰਟ ਕਰ ਦਾਂਗੇ। ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ ਆ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ ਆ ਤੇ ਮੋਬਾਈਲ ਨੰਬਰ 9781754490। ਧੰਨਵਾਦ ਜੀ।
ਓਕੇ।